ਮਸਲਾ ਸਰ ਜੀ ਇਹ ਹੈ, ਦੋ ਜਣੇ ਆਏ ਸੀਗੇ, ਦਾਰੂ ਪੀਤੀ ਸੀਗੀ ਤੇ ਪਹਿਲਾਂ ਤਾਂ ਸਬਜ਼ੀ ਕਹਿੰਦੇ ਆਹ ਦੇ ਦੇ, ਕਦੇ ਆਹ ਸਬਜ਼ੀ ਦੇ ਦੇ, ਸਾਰੀਆਂ ਸਬਜ਼ੀਆਂ ਵੇਚਦੇ ਸੀਗੇ। ਉਸ ਤੋਂ ਬਾਅਦ ਕੀ ਕੀਤਾ ਜੀ, ਤੰਦੂਰ ਬਲਦਾ ਪਿਆ ਸਾਡਾ ਆ ਕੇ ਤੰਦੂਰ ਉੱਤੇ ਥਾਲੀ ਰੱਖ ਕੇ ਤੇ ਇਹਦੇ ਰੋਟੀ ਖਾਣ ਲੱਗੇ ਸੀਗੇ ਤੇ ਉਹਨਾਂ ਨੇ ਅਸੀਂ ਕਿਹਾ ਇਹ ਥਾਲੀ ਚੱਕ ਕੇ ਨਾ ਸਾਈਡ ਤੇ ਰੋਟੀ ਖਾ ਲਓ ਤੇ ਸਬਜ਼ੀ ਤੁਹਾਨੂੰ ਗਰਮ ਕਰਨੀ ਕਰ ਦਿੰਦੇ ਆ। ਉਹ ਕਹਿੰਦੇ ਨਾ, ਅਸੀਂ ਤੰਦੂਰ ਤੇ ਥਾਲੀ ਰੱਖਾਂਗੇ, ਤੰਦੂਰ ਤੇ ਰੋਟੀ ਖਾਵਾਂਗੇ। ਚੱਕ ਕੇ ਬੁਰਕੀ ਲਾਹਣ ਲੱਗੇ ਸੀਗੇ ਤਾਂ ਅਸੀਂ ਨਾਲ ਦੀ ਨਾਲ ਰੋਕਤਾ ਬਈ ਇਹ ਥਾਲੀ ਚੱਕਣ ਆਏ ਸੀਗੇ। ਉਹ ਵਿਚਾਰਾ ਥਾਲੀ ਚੱਕਣ ਆਇਆ, ਉਹਨੇ ਚੱਕ ਕੇ ਚਪੇੜਾਂ ਮਾਰਤੀਆਂ। ਮਾਰਿਆ ਕਰਨ ਬਾਊ, ਹਾਂ ਮਾਲਕ ਸਾਡਾ ਬਾਊ ਕਰਨ। ਪੁਲਿਸ ਨੂੰ ਫੋਨ ਕੀਤਾ, ਰਾਤੀ ਆਈ ਸੀ ਜਿਪਸੀ।
ਅੱਛਾ।
ਤੇ ਰਾਤੀ ਜਿਪਸੀ ਆਈ ਸੀ, ਕਹਿੰਦੇ ਚੱਕ ਕੇ ਲੈ ਗਏ ਨੇ।
ਇਹ ਕਹਿੰਦਾ ਵੀ ਜੀ ਰੋਟੀ ਖਾਂਦੇ ਸੀ ਪਏ ਸੀ ਤੇ ਇੱਥੇ ਆ ਕੇ ਨਾ ਥਾਲੀ ਹੱਥ ਦਿੱਤੇ ਉਹਨੇ। ਫਿਰ ਉਹਨਾਂ ਆ ਕੇ ਚਮੇਟਾ ਚਮਟਾ ਮਾਰਿਆ, ਕੁੱਟਿਆ ਨੂੰ।
ਥਾਲੀ ਕਿੱਥੇ ਰੱਖੀ?
ਥਾਲੀ ਤੰਦੂਰ।
ਤੁਹਾਡੇ ਮੁੰਡੇ ਨੇ ਕੀ ਕਿਹਾ?
ਉਹਨੂੰ ਕਿਹਾ ਵੀ ਇੱਥੇ ਨਾ ਰੱਖ ਰੋਟੀ, ਇੱਥੇ ਖਾ ਲਓ। ਬਸ ਮੈਂ ਨਾ ਆ ਕੇ ਅੰਦਰ ਚਮੇਟਾ ਮਾਰਨਾ, ਐਵੇਂ ਨਜਾਇਜ਼ ਕੀਤਾ। ਇਨਸਾਫ ਹੀ ਹੋਣਾ ਚਾਹੀਦਾ ਹੋਰ ਤਾਂ। ਇੱਥੇ ਬਿਠਾ ਬਿਠਾ ਕੇ ਖਵਾਉਂਦੇ ਹੀ ਨਹੀਂ ਇਸ ਤਰ੍ਹਾਂ।
ਅੱਛਾ, ਵੈਸੇ ਲੈ ਜਾਂਦੇ।
ਹਾਂ, ਤੇ ਰਾਤੀ ਗਿਆਰਾਂ ਵਜੇ ਆਏ ਜੀ, ਲੈ ਕੇ ਚੱਕ।